ਇੱਕ ਦੇਖੋ ਜੀ ਆ ਗੌਨ ਕਲਾਸੀ। ਲਓ ਜੀ, ਇੱਧਰ ਖੜਿਆ ਜੀ ਸੁਪਰ ਮਟਿਓਰ ਛੇ ਸੌ ਪੰਜਾਹ ਸੀਸੀ। ਆਹ ਦੇਖੋ ਜੀ, ਇਹ ਹੈ ਜੀ ਝੋਟਾ। ਠੀਕ ਹੈ ਜੀ, ਤੇ ਇਹ ਤਾਂ ਸੀਟ ਬਹੁਤ ਕੰਫਰਟੇਬਲ ਹੈ ਜੀ, ਬਹੁਤ ਸੋਹਣਾ ਜੀ ਇਹ। ਠੀਕ ਹੈ ਜੀ, ਤੇ ਬਾਕੀ ਇੱਧਰ ਹੈਗਾ ਜੀ ਕਲਾਸੀ ਬੁਲਟ। ਇੱਧਰ ਹੰਟਰ। ਲਓ ਜੀ, ਇਹ ਸ਼ੋਪ ਹੈ ਜੀ, ਦੇਖ ਲਓ ਜੇ ਵਰਲਡ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ। ਤੇ ਭਾਈ ਮੇਰਾ ਲੈਪਟਾਪ ਹੋ ਗਿਆ ਜੀ ਥੋੜਾ ਜਿਹਾ ਖਰਾਬ, ਤੇ ਆਪਾਂ ਠੀਕ ਕਰਾਉਣ ਚੱਲੇ ਹਾਂ ਜੀ। ਤੇ ਬੈਗ 'ਚ ਆਪਾਂ ਲੈਪਟਾਪ ਪਾ ਲਿਆ ਜੀ। ਦੇਖਦੇ ਹਾਂ ਜੀ, ਜਾਂ ਆਪਾਂ ਲੁਧਿਆਣੇ ਉੱਥੇ ਕਰਾਵਾਂਗੇ ਠੀਕ, ਤੇ ਜਾਂ ਫਿਰ ਆਪਾਂ ਜਗਰਾਉਂ ਹੈਗੇ ਆਪਣੇ ਯਾਰ ਦੋਸਤੀ ਆ, ਤੇ ਆਪਾਂ ਉਹਨਾਂ ਤੋਂ ਠੀਕ ਕਰਵਾ ਲਾਂਗੇ। ਤੇ ਕੈਮਰੇ ਦਾ ਆਪਾਂ ਸੈਟਅਪ ਕਰ ਲਿਆ ਜੀ, ਦੇਖਦੇ ਹਾਂ ਜੀ। ਇਹ ਨਾ ਵੈਸੇ ਤਾਂ ਚਲੋ ਇੱਦਾਂ ਜਿਵੇਂ ਤੁਸੀਂ ਕਰਵਾਉਣਾ ਕਰਨਾ ਚਾਹੁੰਦੇ ਹੋ ਮਾਊਂਟ, ਇੱਦਾਂ ਕਰ ਸਕਦੇ ਹੋ। ਮੇਰੇ ਮਾਈਕ ਨਾ ਡਿੱਗ ਗਏ ਸੀ, ਤੇ ਇਹ ਮੇਰੇ ਪੁਰਾਣੇ ਮਾਈਕ ਸੀ ਗਰਨਾਰੋ ਦੇ, ਤੇ ਆਪਾਂ ਇਹਦੇ ਨਾਲ ਕਰ ਲੈਣੇ ਅਟੈਚ। ਵੈਸੇ ਤਾਂ ਚੱਲ ਰਹੇ ਨੇ, ਬਾਕੀ ਦੇਖਾਂਗੇ ਇਹਦੀ ਆਵਾਜ਼ ਬੂਝ ਕਿੱਦਾਂ ਹੁੰਦੀ ਆ। ਤੇ ਚਲੋ ਚੱਲਦੇ ਹਾਂ ਜੀ, ਬਾਈਕ ਸਟਾਰਟ ਕਰ ਲਈ ਆਪਾਂ, ਥੋੜੀ ਗਰਮ ਹੋ ਜੇ ਫਿਰ ਆਪਾਂ ਚੱਲਦੇ ਹਾਂ ਜੀ, ਮਿਲਦੇ ਹਾਂ ਰਸਤੇ 'ਚ ਜਾ ਕੇ।
ਲਓ ਜੀ, ਇਹ ਸ਼ੋਪ ਹੈ ਜੀ, ਦੇਖ ਲਓ ਜੇ ਵਰਲਡ ਐਚ ਆਰ ਕੰਪਿਊਟਰਸ ਤੇ ਆਏ ਸੀ ਆਪਾਂ। ਤੇ ਆਪਣਾ ਲੈਪਟਾਪ ਹੋ ਗਿਆ ਜੀ ਠੀਕ। ਤੇ ਚਲੋ ਜੀ, ਆਪਾਂ ਹੁਣ ਦਿਖਾਉਂਦੇ ਹਾਂ। ਹਾਂਜੀ, ਹੋ ਗਿਆ ਜੀ ਠੀਕ।
ਹਾਂਜੀ ਹਾਂਜੀ ਵੀਰੇ, ਹੋ
ਚਲੋ ਸ਼ੁਕਰ ਆ ਭਰਾਵਾ, ਠੀਕ ਕਰਤਾ। ਦੇਖ ਲਓ, ਕਰ ਲਓ ਬੰਦਾ ਕਿਹੜਾ। ਸੋ ਇੱਥੇ ਲੈਪਟਾਪ ਇੱਦਾਂ ਪਏ ਹੋਏ ਜੀ, ਨਵੇਂ ਮਿਲ ਜਾਂਦੇ ਆ ਜੀ ਤੇ ਪੁਰਾਣੇ ਨੈਟ ਲੈਪਟਾਪ ਮਿਲ ਜਾਂਦੇ ਨੇ।
ਸਰ, ਉਹ ਟੱਚ ਵਾਲਾ ਲੈਪਟਾਪ ਦੇ ਦਿਓ ਤੇ ਕਸਟਮਰ ਨੂੰ ਦਿਖਾਉਣਾ ਸੀਗਾ। ਟੱਚ ਸਕਰੀਨ ਹੈ, ਤਿੰਨ ਸੌ ਸੱਠ।
ਤੇ ਇਹ ਹੈ ਜੀ ਬੇਸ ਮਾਡਲ, ਵਧੀਆ ਆਵਾਜ਼ ਇਹਦੀ ਵੀ।
ਚਾਰਜਰ ਵੀ ਨਾਲ ਹੀ ਦੇ ਦਿਓ।
ਤੇ ਇਹ ਨੇ ਬੇਅੰਤ ਸਿੰਘ।
ਵੀਡੀਓ ਬਣਾਉਣ ਲੱਗੇ ਵਲੌਗ।
ਤੇ ਇਹ ਆਪਣਾ ਲੈਪਟਾਪ ਆ ਤੇ ਆਪਾਂ ਸੌਫਟਵੇਅਰ ਵਗੈਰਾ ਵਿੰਡੋ ਕਰਾਉਣ ਆਏ ਆ ਉਹਦੀ।
ਉਹ ਕਸਟਮਰ ਵਿੱਚ
ਤੇ ਇਹ ਕਸਟਮਰ ਬੈਠੇ ਹੋਏ ਨੇ, ਲੈਣ ਆਏ ਹੋਏ ਆ।
ਹੈਪੀ ਕਸਟਮਰ ਸਿੱਧਵਾਂ ਕਲਾਂ ਵੀਰੇ।
ਕਿੱਥੋਂ ਆਏ ਤੁਸੀਂ? ਸਿੱਧਵਾਂ ਕਲਾਂ ਤੋਂ?
ਜਗਰਾਉਂ ਸਿੱਧੂ।
ਜਗਰਾਉਂ ਸਿੱਧਵਾਂ ਕਲਾਂ, ਠੀਕ ਹੈ ਜੀ। ਤੇ ਜਿਹਨੇ ਵੀ ਆਉਣਾ ਹੋਵੇ ਤੇ ਤੁਸੀਂ ਆਪਣਾ ਨੰਬਰ ਬੋਲ ਦਿਓ
ਮੇਰਾ ਨੰਬਰ ਹੈਗਾ nine seven eight zero six two six one two six।
ਤੇ ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਆ ਸਕਦੇ ਹੋ ਤੇ ਨਵੇਂ ਲੈਪਟਾਪ, ਪੁਰਾਣੇ ਲੈਪਟਾਪ ਤੁਸੀਂ ਲੈ ਜਾ ਸਕਦੇ ਹੋ। ਤੇ ਆਹ ਦੇਖੋ, ਅਸੈਸਰੀ ਬਹੁਤ ਪਈ ਹੋਈ ਹੈ ਜੀ ਇੱਧਰ, ਨਵੇਂ ਨਵੇਂ ਸਪੀਕਰ ਵੀ ਹੈਗੇ ਜੀ। ਲੋ ਜੀ, ਆਪਣਾ ਲੈਪਟਾਪ ਹੋ ਗਿਆ ਜੀ ਰੈਡੀ ਹੈ, ਤਿਆਰ ਆ, ਤੇ ਹਾਰਡ ਡਿਸਕ ਖਰਾਬ ਹੈ ਜੀ। ਤੇ ਇਹ ਆਪਾਂ ਨਵੀਂ ਪਵਾਈ ਹੈ ਜੀ, ਹਾਰਡ ਡਿਸਕ ਖਰਾਬ ਸੀ। ਕਿੰਨੀ ਸੀ ਇਹ?
ਇਹ ਦੋ ਸੌ ਛਪੰਜਾ ਵੀਰੇ।
ਦੋ ਸੌ ਛਪੰਜਾ ਜੀ? ਉਹ ਵੀ ਦੋ ਸੌ ਛਪੰਜਾ ਨਹੀਂ, ਪੰਜ ਸੌ ਬਾਰਾਂ।
ਨਹੀਂ ਵੀਰੇ, ਇੱਕ ਸੌ ਨਹੀਂ ਨਹੀਂ, ਦੋ ਸੌ ਛਪੰਜਾ ਵੀਰੇ। ਆਹ ਦੇਖੋ ਤੁਹਾਨੂੰ
ਅੱਛਾ, ਦੋ ਸੌ ਛਪੰਜਾ ਸੀ ਇਹ।
ਇਹ ਆਹ ਦੇਖੋ, ਮਾਰਕਰ ਲਿਖਿਆ ਉੱਤੇ ਉੱਤੇ ਦੇਖੋ, ਦੋ ਸੌ ਛਪੰਜਾ।
ਨਹੀਂ ਤਾਂ ਆਪਾਂ ਕਹੀ ਵੀ ਸ਼ਾਇਦ ਅੱਠ ਜੀ ਬੀ, ਪੰਜ ਸੌ ਬਾਰਾਂ ਜੀ ਬੀ ਆ।
ਨਹੀਂ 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 ਨਹੀਂ, ਪੰਜ ਸੌ ਬਾਰਾਂ ਤੇ ਇੰਨਾ ਚੋਂ ਪੰਜ ਸੌ ਬਾਰਾਂ ਤਾਂ ਸਿਰਫ ਆਹ ਜਿਹੇ ਮਾਡਲ ਹੁੰਦਾ, ਜਿਵੇਂ ਆਹ ਪੰਜ ਸੌ ਬਾਰਾਂ ਹੁੰਦਾ।
ਅੱਛਾ, ਜਿਹੜਾ ਪਿਆ ਹੋਇਆ ਹੈ।
ਹਾਂ, ਦੂਜੇ ਦੋ ਸੌ ਛਪੰਜਾ ਹੀ ਆ ਸਾਰੇ, ਦੋ ਸੌ ਛਪੰਜਾ ਚ।
ਠੀਕ ਆ, ਚਲੋ ਇਹ ਪਵਾ ਲਈਏ ਜੀ।
ਹੋਰ ਕੋਈ ਸੌਫਟਵੇਅਰ ਤਾਂ ਨਹੀਂ ਕਰਨਾ ਵੀਰੇ?
ਹੋਰ ਤਾਂ ਕੁਛ ਨਹੀਂ ਕਰਨਾ ਬਸ। ਬਾਕੀ ਲੱਗਿਆ ਜੀ ਸਮਾਨ, ਵਧੀਆ ਰੇਟ ਲਾਉਂਦਾ ਵੀਰਾ ਇਹ, ਬੇਅੰਤ ਸਿੰਘ ਨਾਮ ਹੈ ਉਹਨਾਂ ਦਾ। ਤੇ ਨੰਬਰ ਆਪਾਂ ਤੁਹਾਨੂੰ ਦੱਸਤਾ ਉਹਨਾਂ ਨੇ ਆਪੇ ਆਪਣੇ ਮੂੰਹੋਂ ਬੋਲ ਕੇ। ਤੇ ਜ਼ਰੂਰ ਤੁਸੀਂ ਲਿਓ ਇੱਥੇ ਕੰਪਿਊਟਰ ਬਣਵਾ ਬਣਵਾ ਜੇ ਕਿਸੇ ਨੇ ਬਣਵਾਉਣਾ ਹੋਵੇ।
ਬਣਾਉਂਦੇ ਆ ਵੀਰੇ, ਅਸੈਂਬਲ ਹੋ ਜਾਂਦਾ।
ਠੀਕ ਆ, ਪੂਰਾ ਹੈ ਘੈਂਟ, ਗੇਮਿੰਗ ਵਗੈਰਾ ਹੋਰ ਵੀ ਸਾਰੇ।
ਰਿਕੁਆਇਰਮੈਂਟ ਦੇ ਹਿਸਾਬ ਨਾਲ ਆ, ਜਿਹੋ ਜਿਹੀ ਬੰਦੇ ਦੀ ਰਿਕੁਆਇਰਮੈਂਟ ਆ, ਬਜਟ ਆ, ਉਸ ਹਿਸਾਬ ਨਾਲ।
ਠੀਕ ਆ, ਠੀਕ ਆ, ਠੀਕ ਆ। ਤੇ ਇੱਕ ਆਹ ਵਾ ਲੈਪਟਾਪ, ਤੇ ਇਹ ਵੀ ਬਹੁਤ ਸੋਹਣਾ। ਤੇ ਆਪਣੇ ਵਾਲਾ ਇਹ ਆ, ਤੇ ਇਹ ਐਪਲ ਦਾ ਨਹੀਂ ਹੈਗਾ, ਡੈਲ ਦਾ ਵਾ, ਇਹ ਮੈਂ ਲਾਇਆ ਸਟਿੱਕਰ। ਤੇ ਬਾਕੀ ਸਾਰੇ ਇੱਧਰ ਪਏ ਹੋਏ ਆ ਜੀ। ਠੀਕ ਹੈ ਜੀ। ਤੇ ਜਿਨ੍ਹਾਂ ਨੇ ਗੇਮਿੰਗ ਵਾਸਤੇ ਬਣਵਾਉਣੇ ਹੋਣ ਤੇ ਲਾਈਟਿੰਗ ਵਗੈਰਾ ਸਾਰਾ ਹੈਗੇ ਆ ਜੀ। ਠੀਕ ਹੈ ਜੀ, ਚਲੋ ਫਿਰ ਕਰਦੇ ਹਾਂ ਰੈਡੀ ਇਹਨੂੰ। ਲੋ ਜੀ, ਆਪਣਾ ਲੈਪਟਾਪ ਹੁਣ ਤਿਆਰ ਹੈ ਤੇ ਆਪਾਂ ਬੈਗ 'ਚ ਪਾ ਲਿਆ ਜੀ। ਤੇ ਬਹੁਤ ਬਹੁਤ ਧੰਨਵਾਦ ਵੀਰੇ ਤੇਰਾ, ਤੇ ਬੇਅੰਤ ਸਿੰਘ ਨਾਮ ਇਹਨਾਂ ਦਾ, ਤੇ ਇਹਨਾਂ ਨੇ ਕੰਮ ਵਧੀਆ ਕੀਤਾ ਲੈਪਟਾਪ ਦਾ। ਤੇ ਬਾਕੀ ਮੈਂ ਫੇਰ ਤੁਹਾਨੂੰ ਕਹਿਣਾ ਜ਼ਰੂਰ ਆਇਓ, ਜਿਹਨਾਂ ਲੈਪਟਾਪ ਖਰਾਬ ਨੇ ਜਾਂ ਸੌਫਟਵੇਅਰ ਕੁਛ ਵੀ ਆ, ਤੇ ਇਹ ਆਪਣਾ ਮੁੰਡਾ ਵਧੀਆ ਕੰਮ ਕਰਦਾ ਤੇ ਨਵੇਂ ਪੁਰਾਣਿਆਂ ਦੀ ਬਹੁਤ ਵਧੀਆ ਜਾਣਕਾਰੀ ਵੀਰ ਕੋਲ। ਤੇ ਜ਼ਰੂਰ ਵਿਜ਼ਿਟ ਕਰਿਓ ਜਗਰਾਉਂ ਸ਼ਹਿਰ ਵਿੱਚ, ਤੇ ਨੰਬਰ ਦੱਸਤੇ ਵੀਰੇ ਨੇ ਆਪਣਾ। ਤੇ ਬਾਕੀ ਗੇਮਿੰਗ ਲੈਪਟਾਪ ਹੋ ਗਏ ਤੇ ਸਾਰਾ ਕੁਝ ਇੱਥੇ ਮਿਲ ਜਾਂਦਾ, ਹੈੱਡਫੋਨ ਵਗੈਰਾ, ਸਪੀਕਰ, ਇੱਧਰ ਸਕਰੀਨ, ਟੀਵੀ, ਸਭ ਕੁਝ ਮਿਲੇਗਾ ਤੁਹਾਨੂੰ ਇਸ ਸ਼ੋਪ ਤੇ। ਤੇ ਜ਼ਰੂਰ ਵਿਜ਼ਿਟ ਕਰਿਓ ਜਗਰਾਉਂ ਸ਼ਹਿਰ ਵਿੱਚ। ਤੇ ਇਹ ਕਿਹੜੀ ਮਾਰਕੀਟ ਪੈਂਦੀ ਇਹ?
ਰੀਗਲ ਮਾਰਕੀਟ ਹੈ, ਨਿਊ ਰੀਗਲ ਮਾਰਕੀਟ।
ਠੀਕ ਹੈ ਜੀ। ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਘਰ ਨੂੰ ਤੇ ਦੇਸ਼ ਚਲਾਉਂਦੇ ਹਾਂ ਜਾ ਕੇ ਫਿਰ। ਚਲੋ ਜੀ ਫਿਰ, ਧੰਨਵਾਦ ਵੀਰੇ।
ਠੀਕ ਹੈ ਵੀਰੇ।
ਓਕੇ ਜੀ। ਲੋ ਜੀ, ਆਪਾਂ ਹੁਣ ਚੱਲਦੇ ਹਾਂ ਜੀ, ਆਪਣਾ ਲੈਪਟਾਪ ਹੋ ਗਿਆ ਜੀ ਤਿਆਰ। ਲੋ ਜੀ, ਆਪਾਂ ਹੁਣ ਚੱਲੇ ਹਾਂ ਜੀ ਤੇ ਜਗਰਾਉਂ ਸ਼ਹਿਰ, ਤੇ ਇੱਥੇ ਸਾਰੀ ਮੋਬਾਈਲਾਂ ਦੀਆਂ, ਕੰਪਿਊਟਰ ਦੀਆਂ ਦੁਕਾਨਾਂ ਬਹੁਤ ਸਾਰੀਆਂ ਨੇ। ਤੇ ਆ ਰੁਕ ਜਾਓ ਬਾਈ, ਲੰਘ ਜਾ ਵੀਰੇ। ਤੇ ਜਗਰਾਉਂ ਸ਼ਹਿਰ 'ਚ ਮਤਲਬ ਮੈਂ ਅੱਗੇ ਇਹਨਾਂ ਤੋਂ ਲੈਪਟਾਪ ਇਹਨਾਂ ਤੋਂ ਲੈ ਕੇ ਗਿਆ ਸੀ ਤੇ ਵਧੀਆ ਕੰਮ ਕਰਦਾ ਮੁੰਡਾ, ਤੇ ਬਹੁਤ ਵਧੀਆ ਸ਼ਹਿਰ ਹੈ ਜੀ ਜਗਰਾਉਂ। ਤੇ ਗਰਮੀ ਬਹੁਤ ਸੀ, ਪੰਜ ਵਜੇ ਵੀ ਹਜੇ ਇੰਨੀ ਧੁੱਪ ਸੀ ਜਿਵੇਂ ਬਾਰਾਂ ਇੱਕ ਵਜੇ ਹੁੰਦਾ। ਤੇ ਬਹੁਤ ਵਧੀਆ, ਬਹੁਤ ਛੋਟਾ ਜਿਹਾ ਵਲੋਗ ਸੀ ਆਪਣਾ ਅੱਜ ਦਾ। ਤੇ ਗਰਮੀ ਕਰਕੇ ਆਪਾਂ ਕਿਤੇ ਜਾ ਵੀ ਨਹੀਂ ਰਹੇ, ਕਿਤੇ ਦੂਰ ਨਹੀਂ ਵੀ ਜਾ ਰਹੇ। ਕੋਸ਼ਿਸ਼ ਕਰਾਂਗੇ ਆਪਾਂ ਕਿਤੇ ਘੁੰਮਣ ਫਿਰਨ ਦੀ, ਥੋੜ੍ਹਾ ਛੋਟਾ ਜਿਹਾ ਪਲਾਨ ਕਰਾਂਗੇ ਕੋਈ ਰੂਟ। ਤੇ ਇਹ ਤੁਸੀਂ ਦੇਖ ਰਹੇ ਹੋ ਜਿਹੜੇ ਸਾਹਮਣੇ ਮੇਰੇ ਸਪੀਕਰ ਨੇ ਜੀ, ਤੇ ਐਂਗਲ ਮੈਂ ਬਸ ਸੈੱਟ ਕਰਾਂਗਾ ਥੋੜ੍ਹੀ ਥੋੜ੍ਹੀ ਹੌਲੀ ਹੌਲੀ। ਤੇ ਇੱਕ ਗੱਲ ਹੋਰ, ਜਦੋਂ ਆਪਾਂ ਸਵੇਰੇ ਤੁਰੇ ਹਾਂ ਤੇ ਆਪਾਂ ਦੇਖਿਆ ਨਾ ਮਾਊਂਟ ਕੀਤਾ ਸੀ ਤਿਆਰ, ਤੇ ਜਦੋਂ ਮੈਂ ਮਾਊਂਟ ਤਿਆਰ ਕਰਨ ਲੱਗਾ ਸੀ ਤੇ ਮੇਰੇ ਹੱਥੋਂ ਡਿੱਗ ਗਿਆ, ਤੇ ਜਿਹੜੇ ਲੋਕ ਸੀ ਇਹਦੇ ਮਾ ਮਾਸਕ ਦੇ ਉਹ ਟੁੱਟ ਗਏ। ਤੇ ਫਿਰ ਮੈਨੂੰ ਕਰਨਾ ਪਿਆ ਇੱਥੇ ਮਾਊਂਟ ਕੈਮਰਾ ਆਪਣੇ ਆਪਣੇ ਮੋਟਰਸਾਈਕਲ ਦੇ ਉੱਪਰ ਹੀ। ਤੇ ਆ ਮਾਊਂਟ ਟੁੱਟ ਗਿਆ, ਤੇ ਹੁਣ ਆਪਾਂ ਨਵਾਂ ਉਹ ਲੈ ਕੇ ਆਵਾਂਗੇ ਲਾਉਣ ਵਾਲਾ ਥੱਲੇ ਇਹਦੇ, ਫਿਰ ਆਪਾਂ ਉਹ 'ਤੇ ਮਾਊਂਟ ਕਰਾਂਗੇ। ਤੇ ਆ ਮਾਈਕ ਨਾ ਥੋੜ੍ਹੇ ਕਾਫੀ ਵੱਡੇ ਵੱਡੇ ਨੇ, ਔਡ ਜਿਹੇ ਲੱਗਦੇ ਆ, ਤੇ ਆਪਾਂ ਛੋਟੇ ਮਾਈਕ ਲਵਾਂਗੇ। ਲੋ ਜੀ, ਇਹ ਨਵਾਂ ਮਾਡਲ ਆਇਆ ਜੀ ਹੁਣ ਕਲਾਸੀ, ਛੇ ਸੌ ਪੰਜਾਹ ਤੇ ਬਹੁਤ ਹੀ ਸੋਹਣਾ ਕਲਰ ਹੈ ਜੀ, ਡਬਲ ਸਲੈਂਸਰ। ਠੀਕ ਹੈ ਜੀ, ਤੁਹਾਨੂੰ ਚਲਾ ਕੇ ਦਿਖਾ ਦੇਵਾਂ। ਲਓ ਜੀ, ਲਓ ਜੀ, ਚਲੋ ਆਵਾਜ਼ ਚੈੱਕ ਕਰੋ, ਆਵਾਜ਼। ਲਓ ਜੀ, ਕਰੋ ਚੈੱਕ। ਸੋ ਹਾਂਜੀ, ਇਹ ਮਾਡਲ ਹੈ ਜੀ ਨਵਾਂ ਕਲਾਸੀ ਛੇ ਸੌ ਪੰਜਾਹ ਸੀਸੀ ਤੇ ਰੰਗ ਚੈੱਕ ਕਰੋ ਤੁਸੀਂ, ਬਹੁਤ ਹੀ ਸੋਹਣਾ ਦੇਖੋ ਜੀ। ਤੇ ਇਹਦੇ ਵੀ ਮਤਲਬ ਨੈਵੀਗੇਸ਼ਨ ਹੈਗਾ, ਇਹਦੇ ਵਿੱਚ ਵੀ ਮੀਟਰ ਵਗੈਰਾ ਸਾਰੇ, ਮਿਰਰ ਹੋ ਗਏ। ਆਹ ਦੇਖੋ, ਸਸਪੈਂਸ ਚੈੱਕ ਕਰੋ ਇਹਦੇ, ਸਾਇਲੈਂਸਰ ਬਹੁਤ ਸੋਹਣਾ ਕਲਰ ਹੈ ਜੀ, ਘੈਂਟ ਪੂਰਾ। ਬਾਕੀ ਇੱਧਰ ਹੈਗਾ ਟਵਿਨ, ਇੱਧਰ ਵੀ ਹੈਗਾ ਮਾਡਲ ਕੋਆਰਡੀਨੇਟਰ। ਬਾਕੀ ਬਹੁਤ ਮਾਡਲ ਹੈਗੇ ਜੀ, ਇਹ ਨਵਾਂ ਮਾਡਲ ਆਇਆ ਜੀ। ਤੇ ਇੱਕ ਦੇਖੋ ਜੀ ਆ ਗੋਨ ਕਲਾਸੀ। ਲਓ ਜੀ, ਇੱਧਰ ਖੜਿਆ ਜੀ ਸੁਪਰ ਮਟਿਓਰ ਛੇ ਸੌ ਪੰਜਾਹ ਸੀਸੀ। ਆਹ ਦੇਖੋ ਜੀ, ਇਹ ਹੈ ਜੀ ਝੋਟਾ। ਠੀਕ ਹੈ ਜੀ, ਤੇ ਇਹ ਤਾਂ ਸੀਟ ਬਹੁਤ ਕੰਫਰਟੇਬਲ ਹੈ ਜੀ, ਬਹੁਤ ਸੋਹਣਾ ਜੀ ਇਹ। ਠੀਕ ਹੈ ਜੀ, ਤੇ ਬਾਕੀ ਇੱਧਰ ਹੈਗਾ ਜੀ ਕਲਾਸੀ ਬੁਲਟ। ਇੱਧਰ ਹੰਟਰ। ਲੋ ਜੀ, ਆਪਾਂ ਆ ਗਏ ਜੀ ਹੁਣ ਘਰੇ ਤੇ ਲੈਪਟਾਪ ਆਪਾਂ ਕਰਾ ਲਿਆਂਦਾ ਜੀ ਠੀਕ, ਤੇ ਹਾਰਡ ਡਿਸਕ ਪਈ ਹੈ ਜੀ। ਤੇ ਆਪਾਂ ਹੁਣ ਲੈਪਟਾਪ ਆਪਣਾ ਰੈਡੀ ਹੈ ਜੀ। ਤੇ ਵਿੱਚ ਆਪਾਂ ਏਜੰਸੀ 'ਚ ਵੀ ਗਏ ਸੀ ਤੇ ਉੱਥੇ ਮਾਡਲ ਨਵਾਂ ਆਇਆ ਮੋਟਰਸਾਈਕਲ ਦਾ, ਤੁਸੀਂ ਤੁਸੀਂ ਉਹ ਵੀ ਬਲੌਗ ਤੇ ਸਿਨੇਮੈਟਿਕ ਤੁਸੀਂ ਦੇਖਿਓ। ਤੇ ਆਪਣੀ ਵੀਡੀਓ ਇੱਥੇ ਤੱਕ ਸੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।